ਇਹ ਜੀ ਭੁਸਾਵਲ ਤੋਂ ਸਾਹਬ ਦਾ ਰੋਡ ਤੇ ਆਉਂਦਾ ਰੋਡ। ਇਹਦੇ ਆਲੇ ਦੁਆਲੇ ਜੰਗਲ ਟਾਈਪ, ਪਰ ਜੰਗਲ ਨਹੀਂ ਹੈਗਾ, ਥੋੜ੍ਹਾ ਜਿਹਾ ਨਾਲ ਤੋਂ ਇਹਦੇ ਉਪਜਾਊ ਜ਼ਮੀਨਾਂ ਵੀ ਹੈਗੀਆਂ ਨੇ। ਇਹ ਘਾਟ ਆ, ਤਕਰੀਬਨ ਕਈ ਜਲੇਬੀ ਵਾਂਗੂ ਮੋੜ ਨੇ ਇਹਦੇ, ਤੇ ਅੱਗੇ ਮੂਹਰੇ ਪਿੰਡ ਵੀ ਆਉਂਦਾ ਇੱਕ। ਇਹ ਜੇ ਇਹ ਦੋ ਤਿੰਨ ਕੁ ਟੱਕਰਾਂ ਜਿਹੀਆਂ ਇਹੋ ਜਿਹੀਆਂ ਪੈਂਦੀਆਂ ਨੇ। ਇਹ ਭੁਸਾਵਲ ਤੋਂ 5-6 ਕਿਲੋਮੀਟਰ ਆਏ ਆ ਹਲੇ, ਸਾਹਿਬ ਦਾ ਰਹਿੰਦਾ 14-15 ਕਿਲੋਮੀਟਰ, ਜਾਣੀ ਭੁਸਾਵਲ ਤੋਂ ਸਾਹਿਬ ਦੀ ਦੂਰੀ 21 ਕਿਲੋਮੀਟਰ, ਅੱਗੇ ਰਵੇਰ 20 ਕਿਲੋਮੀਟਰ, ਜਾਣੀ ਭੁਸਾਵਲ ਤੋਂ ਟੋਟਲ ਰਵੇਰ ਤੱਕ ਸਫ਼ਰ 40-41 ਕਿਲੋਮੀਟਰ ਬਣਦਾ। ਉਹ ਤੋਂ ਬਾਅਦ ਫਿਰ ਆਪਾਂ ਰਵੇਰ ਤੋਂ ਪਾਲ ਵੱਲ ਨੂੰ ਜਾਣਾ ਹੁੰਦਾ, ਤੇ ਪਾਲ ਤੋਂ ਫਿਰ ਖਰਗੌਨ ਵਿੱਚ ਹੀ ਗੁਜਰੀ ਘਾਟ ਹੋ ਕੇ ਮਾਨਪੁਰ ਲਿਬੜ ਬਾਈਪਾਸ। 9:30 ਹੋ ਗਿਆ ਤੇ ਆ ਪਹੁੰਚੇ ਆ ਜੀ ਸਾਹਿਬ ਦਾ। ਮੌਸਮ ਠੰਡਾ ਹੀ ਆ, ਤੇ ਹੁਣ ਇੱਥੇ ਅੱਗੇ ਜਾ ਕੇ ਸ਼ਹਿਰ ਪਾਰ ਕਰਕੇ ਪੰਪ ਤੇ ਢਾਬਾ ਆਉਂਦਾ, ਜਿੱਥੇ ਖੰਡੇ ਵਾਲਿਆਂ ਦੀ ਟਰਾਂਸਪੋਰਟ ਆ, ਰਾਜਦੀਪ ਪੈਟਰੋਲ ਪੰਪ ਦੇ ਨਾਲ। ਉਹ ਢਾਬੇ ਤੇ ਪ੍ਰਸ਼ਾਦਾ ਛਕਾਂਗੇ, ਫਿਰ ਅਗਲੀ ਵਿਉਂਤਬੰਦੀ ਕਰਦੇ ਹਾਂ, ਕਿਉਂਕਿ ਹੁਣ ਨਿੱਕੇ ਦੀਆਂ ਵੀ 2 ਰਾਤਾਂ ਹੋ ਗਈਆਂ, ਜੇ 4 ਘੰਟੇ ਰੈਸਟ ਕਰਨੀ ਹੋਈ ਫਿਰ ਉਸ ਤੋਂ ਬਾਅਦ ਅਸੀਂ ਗਾਹਾਂ ਵਾਲਾ ਸਫ਼ਰ ਪਾਲਘਾਟ ਵਾਲਾ ਅੱਗੇ ਦਾ ਕਰਾਂਗੇ। ਪਹਿਲਾਂ ਹੁਣ ਟਿਕਾਣੇ 'ਤੇ ਪਹੁੰਚੀਏ ਢਾਬੇ 'ਤੇ, ਇੱਥੋਂ 5-4 ਕਿਲੋਮੀਟਰ ਆ, ਤੇ ਉੱਥੇ ਪ੍ਰਸ਼ਾਦਾ ਪਾਣੀ ਛਕਦੇ ਹਾਂ। ਨਾ ਜੀ ਸਾਹਿਬ ਦੇ ਦੀ ਆਹ ਸ਼ਰਮੇ ਦੀ ਟਰਾਂਸਪੋਰਟ ਆ ਗਈ, ਤੇ ਖੜੀਆਂ ਗੱਡੀਆਂ ਵਾਹਵਾ, ਜਾਣੀ ਪਿੱਛੇ ਅਸੀਂ ਡਾਇਮੰਡ ਵਾਲਿਆਂ ਤੋਂ ਤਾਂ ਉਰੇ ਆ ਨਿਕਲੇ ਸੀ ਭੁਸਾਵਲ, ਗੱਡੀ ਜਾਣੀ ਹੈਗੀ ਆ ਵਾਹਵਾ। ਤੇ ਬਾਕੀ ਗਾਹਾਂ ਖੰਡੇ ਵਾਲਿਆਂ ਕੋਲ ਦੀ ਲੰਘਣਾ ਨਾ, ਉੱਥੇ ਰੋਟੀ ਖਾਣੀ ਆ, ਉੱਥੇ ਵੀ ਪਤਾ ਲੱਗ। ਦੇਖੋ ਜੀ ਨੰਨਾ ਮੁੰਨਾ ਕੇਲਾ ਬੀਜਿਆ ਹੋਇਆ ਆ, ਛੋਟੇ ਛੋਟੇ ਪਲਾਂਟ ਲਾਏ ਹੋਏ ਕੇਲੇ ਦੇ, ਐਂ ਲਾਈਨਾਂ 'ਚ ਲਾਉਂਦੇ ਆ। ਆਹ ਇਹ ਵੱਡਾ ਕੇਲਾ, ਇਹ ਮਤਲਬ ਆ ਉਹ ਵੱਢਿਆ ਹੋਇਆ, ਉਹਨੇ ਦੁਬਾਰਾ ਫੁੱਟ ਪੈਣਾ ਉਹ ਜਿਹੜਾ ਪਰਲੇ ਪਾਸੇ ਆ। ਇਹ ਮੇਰਾ ਖਿਆਲ ਆ ਕੇਰਾਂ ਦੱਸਿਆ ਸੀ ਕਿਸੇ ਨੇ ਫੁੱਲ ਡਿਟੇਲ 'ਚ, ਹੁਣ ਮੈਨੂੰ ਪਤਾ ਨਹੀਂ ਆ ਕੋਈ ਹੋਰ ਫਸਲ ਆ, ਤੇ ਪਤਾ ਨਹੀਂ ਇਹ ਕਿੰਨੀਆਂ ਵਾਢਾਂ ਲੈ ਜਾਂਦੇ ਆ ਕੇਲੇ ਤੋਂ। ਇਹ ਸਾਰੀ ਕੇਲਾ ਬੈਲਟ ਹੀ ਆ ਤਕਰੀਬਨ, ਇਹ 100-150 ਕਿਲੋਮੀਟਰ ਆਲਾ ਦੁਆਲਾ ਚਾਰੇ ਪਾਸੇ ਨੂੰ, ਬੁਰਹਾਨਪੁਰ ਦਾ, ਸਾਹਿਬ ਦਾ, ਰਵੇਰ, ਜਲਗਾਉਂ, ਭੁਸਾਵਲ, ਸਭ ਇੱਥੇ ਕੇਲਾ ਹੀ ਕੇਲਾ। ਆਹ ਵੀ ਕੇਲਾ ਹੁਣ ਬੀਜਿਆ ਹੈ ਨਵੀਂ ਫਸਲ ਆ ਇਹ। ਨਵਾਂ ਤਾਂ ਕਈ ਸਾਲਾਂ ਬਾਅਦ ਲਾਉਂਦੇ ਆ ਸ਼ਾਇਦ, ਨਹੀਂ ਤਾਂ ਫਿਰ ਇਹ ਫੁੱਟੀ ਜਾਂਦਾ ਕਹਿੰਦੇ ਦੁਬਾਰਾ ਦੀ ਦੁਬਾਰਾ। ਤੇ ਆਹ ਸਾਰੇ ਪਾਸੇ ਇੱਥੇ ਤੁਹਾਨੂੰ ਕੇਲਾ ਹੀ ਕੇਲਾ ਦਿਖਣਾ ਹੈ। ਆਹ ਹੁਣ ਬੂਟੇ ਪਤਾ ਨਹੀਂ, ਇਹ ਮੈਨੂੰ ਲੱਗਦਾ ਉਹ ਆਪਣੇ ਇਹ ਬੂਟਾ ਹੁੰਦਾ ਯਾਰ, ਕੀ ਕਹਿੰਦੇ ਆ ਇਹਨੂੰ, ਬਰੀਕ ਬਰੀਕ ਪੱਤੇ ਹੁੰਦੇ ਆ ਇਹਦੇ। ਮੈਨੂੰ ਤਾਂ ਯਾਰ ਜੰਤਰ ਹੀ ਵਧੀਆ ਫੁੱਲਿਆ ਲੱਗਦਾ, ਦਰਖਤ ਬਣਿਆ ਇੰਨਾ। ਕੇਲਾ ਹੀ ਕੇਲਾ ਦੇਖਣਾ ਤੁਹਾਨੂੰ ਸਾਰੇ ਪਾਸੇ। ਆਹ ਜੀ ਪਾਲ ਘਾਟ ਨੂੰ ਜਦੋਂ ਜਾਂਦੇ ਆ, ਇਹ ਪਿੰਡ ਆਉਂਦੇ ਆ ਰਾਹ 'ਚ। ਇਹ ਉਹਦੇ ਰਾਤ ਨੂੰ ਨਾ ਫਿਲਮਾਏ ਨਹੀਂ ਸੀ ਗਏ ਜਦੋਂ ਜਾਂਦੇ ਹੋਏ ਗਏ ਆ, ਤੇ ਅੱਜ ਕੋਸ਼ਿਸ਼ ਕਰੀ ਆ ਵੀ ਚੱਲ ਤੁਹਾਨੂੰ ਦਿਖਾਵਾਂਗੇ ਵੀ ਇਹ ਪਾਲ ਘਾਟ ਊਈਂ ਵਾਲੇ ਘਾਟਾਂ 'ਚੋਂ ਨਹੀਂ ਹੈਗਾ ਇਹ, ਇਹਦੇ 'ਚ ਖਾਸੇ ਪਾਪੜ ਵੇਲ ਕੇ ਪਾਰ ਹੁੰਦਾ ਹੈ। ਪਿਛਲੇ ਸਾਲ ਇੱਥੇ ਪੂਰੇ ਖੱਡੇ ਸੀਗੇ ਜੀ ਆਹ, ਹੁਣ ਇਹ ਰਾਹ ਪਿੰਡ ਦੇ ਵਿੱਚੋਂ ਬਣ ਗਿਆ, ਚਲੋ ਵਧੀਆ ਹੋਇਆ। ਗਾਹਾਂ ਵਾਲਾ ਰਾਹ ਤਾਂ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੀ ਆ ਜਾਂਦੇ ਟਾਈਮ ਤੇ ਬੁਰਾ ਹਾਲ ਹੀ ਸੀ। ਇਹ ਹੁਣ ਵਾਪਸੀ ਤੇ ਥੋੜ੍ਹਾ ਜਿਹਾ ਦਿਨ ਖੜਾ, ਮੇਰਾ ਖਿਆਲ ਆ 4 ਕੁ ਦਾ ਟਾਈਮ ਹੋਊਗਾ ਅੰਦਾਜ਼ਾ ਮੇਰਾ, ਤੇ ਹੁਣ ਇਹ ਦਿਨੇ ਫਿਲਮਾਇਆ ਜਾਊਗਾ। ਤੇ ਉਦੋਂ ਜਾਂਦੇ ਹੋਏ ਅਸੀਂ ਜਦੋਂ ਗਏ ਆ ਆਂਧਰਾ ਨੂੰ, ਉਦੋਂ ਅਸੀਂ ਰਾਤ ਨੂੰ ਲੰਘੇ ਸੀ ਇੱਥੋਂ। ਇਹ ਰੋਡ ਜਿਹੜਾ ਉਹਦੇ ਤੁਹਾਨੂੰ ਬੱਟਿਆਂ ਵਾਲਾ ਦਿਖਾਇਆ ਸੀ ਤੇ ਤੁਹਾਨੂੰ ਦੱਸਿਆ ਸੀ ਰਾਤ ਨੂੰ ਵੀ ਇਹ ਜੰਗਲੀ ਏਰੀਆ ਹੈ। ਆਹ ਥੋੜ੍ਹੀਆਂ ਜਿਹੀਆਂ ਸੁੰਨੀਆਂ ਪਹਾੜੀਆਂ ਨੇ, ਬਟ ਇਹਨਾਂ 'ਚ ਛੋਟੇ ਮੋਟੇ ਜਾਨਵਰ ਤਾਂ ਆਮ ਹੀ ਅਕਸਰ ਹੀ ਹੁੰਦੇ ਆ। ਵੱਡੇ ਜਾਨਵਰ ਅੱਗੇ ਸੰਘਣਾ ਜੰਗਲ ਆਉਂਦਾ, ਉਹਦੇ ਵਿੱਚ ਇਹਨਾਂ ਦੇ ਸੁਣਨ ਦੇ ਮੁਤਾਬਕ ਲੋਕਲ ਬੰਦਿਆਂ ਦੇ। ਬਾਕੀ MP ਤੇ ਮਹਾਰਾਸ਼ਟਰ ਦੇ ਵਿੱਚ ਤਾਂ ਚੀਤੇ ਚੂਤੇ ਦੀਆਂ ਖਬਰਾਂ ਆਪਾਂ ਆਮ ਹੀ ਸੁਣਦੇ ਹਾਂ। ਤੇ ਆਹ ਬੱਚੇ ਫਿਰਦੇ ਆ ਜੀ ਬੱਕਰੀਆਂ ਚਾਰਦੇ। ਤੇ ਆਹ ਹੈ ਜੀ ਪਾਲ ਘਾਟ ਬੱਟਿਆਂ ਵਾਲਾ ਰੋਡ। ਕਿਉਂ ਭਾਈ ਲੋਡ ਗੱਡੀ ਫਿਰ ਐਂ ਬਚਾ ਕੇ ਹੀ ਨਰਮ ਦਿਲੀ ਨਾਲ ਹੀ ਲੰਘਾਈਆਂ ਜਾਂਦੀਆਂ ਨੇ। ਤੇ ਬਾਕੀ ਜਦੋਂ ਬੰਦਾ ਲੰਘਦਾ ਜਾਂਦਾ ਹੈ ਨਾ, ਫਿਰ ਹੌਲੀ ਹੌਲੀ ਪਹਿਲੇ ਗੇੜੇ, ਦੂਜੇ ਗੇੜੇ, ਤੀਜੇ ਗੇੜੇ ਤਜਰਬੇ ਆਉਂਦੇ ਜਾਂਦੇ ਆ। ਮੈਂ ਤੇ ਨਿੱਕਾ ਤਾਂ ਮੈਂ ਕਹਿੰਦਾ ਕਾਫੀ ਵਾਰੀ ਲੰਘ ਗਏ, 10 ਵਾਰੀ ਤੋਂ ਜ਼ਿਆਦਾ ਲੰਘ ਗਏ ਹੋਵਾਂਗੇ ਆਪਾਂ, ਹੈ ਨਾ, 8-10 ਵਾਰੀ ਤਾਂ ਲੰਘ ਗਏ ਆਪਾਂ। ਤੇ ਜਾਣੀ ਇਹ ਰਾਹ ਹਰ ਵਾਰ ਮਾੜਾ ਮੋਟਾ ਖਰਾਬ ਹੀ ਹੋਇਆ ਹੁੰਦਾ, ਵਧੀਆ ਨਹੀਂ। ਇਹ ਪਾਲ ਘਾਟ ਜੀ, ਇਹ ਉਹਦੇ ਜਾਂਦੇ ਹੋਏ ਆਪਾਂ ਚੜ੍ਹਾਈ ਦੇਖੀ, ਇਹ ਉਹੀ ਡਾਊਨ, ਮਤਲਬ ਲੋਡਡ ਗੱਡੀ ਥੋੜ੍ਹੀ ਜਿਹੀ ਹਿਸਾਬ ਨਾਲ।
ਇਹ ਹੈ ਜੀ ਪਾਲ ਘਾਟ ਦੀਆਂ ਹਿੱਲ ਟੌਪ, ਜਿਹੜੀਆਂ ਸਾਹਿਬ ਦੇ ਬੰਨਿਓ ਪਾਲ ਪਿੰਡ ਤੋਂ ਪਹਿਲਾਂ ਆਉਂਦੀਆਂ ਨੇ, ਜਿਹੜੀਆਂ ਜੰਗਲੀ ਰਸਤੇ ਦੇ ਵਿੱਚ ਹੀ ਆਉਂਦੀਆਂ ਨੇ, ਹੱਦ ਜਿੱਥੇ ਮਹਾਰਾਸ਼ਟਰ ਤੇ ਐਮਪੀ ਦੀ ਹੱਦ ਵਾਲੇ ਪਹਾੜ ਨੇ। ਤੇ ਉਦੋਂ ਗਾਹਾਂ ਤਾਂ ਮੇਨ ਰੋਡ ਦੇ ਉੱਤੇ ਆ ਜਾਂਦੀਆਂ ਨੇ, ਇਹ ਜੰਗਲੀ ਰੋਡ ਹੈ। ਜੀ ਮਿੱਤਰੋ, ਮੀਂਹ ਆ ਬਹੁਤ ਤੇਜ਼, ਜਿਉਂ ਨੰਦੇੜ ਸਾਹਿਬ ਤੋਂ ਕੱਲ੍ਹ ਦੇ ਤੁਰੇ ਆ ਰਾਤ ਦੇ, ਮੀਂਹ ਬਸ ਅੱਜ ਸਵੇਰੇ 3-4 ਘੰਟੇ ਹਟਿਆ ਸੀ, ਇੱਧਰ ਆ ਕੇ ਫੇਰ ਸ਼ੁਰੂ ਹੋ ਗਿਆ। ਇੱਕ ਤਾਂ ਇਹ ਜੰਗਲ ਆ, ਸਿੰਗਲ ਰੋਡ ਆ, ਤੇ ਬਰਸਾਤ ਦੇਖੋ ਤੁਸੀਂ ਕੀ ਸਪੀਡ ਦੀ ਆ, ਕੀ ਹਾਲਾਤ ਆ। ਇਹ ਜ਼ਿੰਦਗੀ, ਇਹ ਡਰਾਈਵਰੀ ਵੈਸੇ ਲੱਗਦਾ ਔਖਾ ਵੀ ਹੁੰਦਾ, ਪਰ ਵਧੀਆ ਵੀ ਲੱਗਦਾ ਹੁੰਦਾ, ਇੰਜੋਇਮੈਂਟ ਵੀ ਹੁੰਦੀ ਆ, ਰਿਸਕੀ ਵੀ ਆ, ਸਾਰਾ ਕੁਝ ਰਲਮਾ ਮਿਲਮਾ ਜਿਹਾ ਹੀ ਚੱਲਦਾ। ਤੇ
92 ਜੀ ਦਿੰਦਾ ਰੱਬ ਇਹ ਚ।
ਹੈਂ
ਮੈਂ ਕਿਹਾ 92 ਜੀ ਦਿੰਦਾ ਰੱਬ ਇਹ ਚ।
ਹਾਂ ਵੀ ਜਾਣੀ ਬੰਦੇ ਨੂੰ ਵਧੀਆ ਵੀ ਲੱਗਦਾ, ਵੀ ਜਾਣੀ ਕਿਸੇ ਹੱਦ ਤੱਕ ਕਈ ਵਾਰੀ ਬੰਦਾ ਅੱਕ ਵੀ ਜਾਂਦਾ, ਪਰ ਠੀਕ ਆ। ਪਰਮਾਤਮਾ ਵੱਡੀ ਗੱਲ ਇਹ ਹੁੰਦੀ ਆ ਵੀ ਤੰਦਰੁਸਤੀ ਰੱਖੇ, ਮੰਜ਼ਿਲ ਤੇ ਤੰਦਰੁਸਤੀ ਨਾਲ ਪਹੁੰਚਾਈ ਜਾਵੇ, ਇੱਧਰੋਂ ਉੱਧਰ, ਉੱਧਰੋਂ ਇੱਧਰ, ਨਾ ਬੰਦਾ ਡੋਲਦਾ ਨਾ ਕਰਮਾਂ ਵਾਲੀਆਂ ਡੋਲਦੀਆਂ ਨੇ, ਇਹ ਤਾਂ ਮੋਢਿਆਂ ਤੇ ਚੱਕੀ ਫਿਰਦੀਆਂ ਨੇ ਆਪਾਂ। ਯਾਰ ਉਹ ਕਰੋ ਦਰਸ਼ਨ ਪਾਲ ਘਾਟ ਦੇ, ਇਹ ਪਾਲ ਘਾਟ ਹੀ ਤੁਰਿਆ ਆਉਂਦਾ, ਇਹ ਕਿਲੋਮੀਟਰ ਤਾਂ ਥੋੜ੍ਹੇ ਹੀ ਨੇ। ਆ ਜਾ ਆ ਜਾ, ਤੇਰੇ ਕਰਕੇ ਸਾਈਡ ਕਰੀ ਆ ਬਾਈ।
ਪਿੱਛੇ ਦੇ ਤੂੰ ਭੈਣ ਚੋਦ।
ਤੁਹਾਨੂੰ ਦਿਨ ਦਾ ਵਿਊ ਦਿਖਾਉਣਾ ਸੀ, ਉਹ ਦਿਖਾ ਰਹੇ ਹਾਂ। ਉਸ ਦਿਨ ਰਾਤ ਨੂੰ ਫਿਲਮਾਤਾ ਸੀ ਸਾਰਾ ਇਹ। ਇਹ ਪਾਲਘਾਟ ਰੋਡ ਤੇ ਇਹ ਬਰਸਾਤੀ ਨਾਲਾ, ਤੇ ਇੱਥੋਂ ਅੰਦਾਜ਼ਾ ਲਾਓ ਵੀ ਅੱਜ ਕਿੰਨਾ ਕੁ ਤੇਜ਼ ਮੀਂਹ ਪੈ ਕੇ ਹਟਿਆ, ਵੀ ਆਹ ਸਪੀਡ ਨਾਲ ਪਾਣੀ ਜਾ ਰਿਹਾ। ਇਹਨੂੰ ਨਦੀ ਨਹੀਂ ਕਹਿ ਸਕਦੇ, ਨਾਲੇ ਹੀ ਨੇ, ਜਿਹਨੂੰ ਚੋਏ ਕਹਿ ਦਿੰਦੇ ਆਪਾਂ। ਇੱਕਦਮ ਉੱਠਿਆ ਇਹਨੇ, ਮੀਂਹ ਹਟਣ ਤੋਂ ਬਾਅਦ 2-4 ਘੰਟਿਆਂ ਦੇ ਵਿੱਚ ਇਹਨਾਂ ਦੇ ਵਹਾਅ ਥੱਲੇ ਵੀ ਬਹਿ ਜਾਂਦੇ ਹੁੰਦੇ ਆ, ਕਿਉਂਕਿ ਇਹ ਉਚਾਈ ਤੋਂ ਡਾਊਨ ਵੱਲ ਨੂੰ ਚੱਲਦੇ ਆ ਹਮੇਸ਼ਾ। ਤੇ ਆਹ ਦੇਖ ਲਓ ਵੀ ਇੱਥੋਂ ਅੰਦਾਜ਼ਾ ਲੱਗਦਾ ਉਹ ਕਿੱਡਾ ਰਿਸਕ ਲੈ ਕੇ ਨਾਲ ਨਾਲ ਜਾ ਰਹੇ ਨੇ, ਨਾਲ ਬੱਚਾ, ਤੇ ਲੋਕ ਬਾਹਲਾ ਰਿਸਕ ਲੈਂਦੇ ਆ ਨਾਲ।
ਬਾਈ ਬੜਾ ਖਤਰਨਾਕ ਆ ਪਾਣੀ।
ਉਹ ਬੱਚੇ ਨੂੰ ਲਈ ਜਾਂਦਾ ਕੋਈ ਜਮ੍ਹਾਂ ਕਿਨਾਰੇ ਤੇ, ਵੀ ਪੈਰ ਵੀ ਨਹੀਂ ਖੜਨੇ। ਆਹ ਦੇਖੋ ਮਿੱਤਰੋ, ਬਹਿ ਜਾ ਬਹਿ ਜਾ,
ਬਹਿ ਜਾ ਬਹਿ ਜਾ, ਹੋਈ ਪਈ ਆ ਬਈ।
ਰੱਬ ਨੇ ਨਾ ਪੂਰੀ ਝੁੱਟੀ ਲਾਈ ਜੀ। ਮਿੱਤਰੋ ਦੇਖੋ ਫਿਰ ਪਾਣੀ ਦੀ ਸਪੀਡ, ਬਹਿ ਜਾ ਬਹਿ ਜਾ ਕਰਾਤੀ ਬਈ ਪਾਲ ਘਾਟ ਵਾਲੇ ਰੋਡ ਤੇ। ਜਦੋਂ ਅਸੀਂ ਉਧਰੋਂ ਚੜ੍ਹੇ ਆ ਤੇ ਉਦੋਂ ਪਾਣੀ ਉਧਰੋਂ ਮੀਂਹ ਨੇ ਗਰਦ ਠਾਲੀ ਹੋਈ ਸੀ, ਦੀਂਦਾ ਸੀ, ਪੂਰੀ ਧੁੰਦ ਛਾਈ ਸਾਰੇ ਪਾਸੇ। ਆਹਾ ਹੁਣ ਜਾਣੀ ਜਿਹਨੂੰ ਕਹਿੰਦੇ ਆ ਵੀ ਜਿਵੇਂ ਜੰਮੂ ਕਸ਼ਮੀਰ, ਉੱਤਰਾਖੰਡ ਉਧਰ ਪਹਾੜਾਂ 'ਚ ਹੁੰਦਾ ਹੁੰਦਾ ਨਾ, ਉਸ ਤਰੀਕੇ ਦੀ ਸਪੀਡ ਨਾਲ ਪਾਣੀ ਵਗ ਰਿਹਾ।
ਪੂਰਾ ਨਹੀਂ ਯਾਰ।
ਦੇਖੋ ਇੱਥੇ ਆਏ ਆ, ਇੱਥੇ ਮਸ਼ਹੂਰ ਇਹਨਾਂ ਦਾ ਉਹ ਵੀ ਹੈਗਾ ਵਾਟਰਫਾਲ ਵੀ ਆ। ਇੱਥੋਂ ਜਿੱਥੇ ਉਹ ਕਸ਼ਮੀਰ ਵਾਲਿਆਂ ਦਾ ਢਾਬਾ ਆਉਂਦਾ ਉਹਦੇ ਸਾਹਮਣੇ ਆ ਤੰਤੀਆ ਮਾਮਾ ਦੀ ਗੁਫਾਏਂ, ਉੱਥੇ ਨਾਲ ਇੱਕ ਵਾਟਰਫਾਲ ਆ। ਉਹ ਕਿਤੇ ਮੇਰਾ ਸਬੱਬ ਨਹੀਂ ਬਣਿਆ ਕਿਤੇ ਉਹ ਵੀ ਸ਼ੂਟ ਕਰਨਾ। ਦੇਖੋ ਜੀ ਮਿੱਤਰੋ, ਪਾਣੀ ਪਾਣੀ ਸਾਰੇ ਉਹਦੇ ਕਹਿਣ ਨੂੰ ਇੱਧਰੋਂ ਤੇਜ਼ ਤਾਂ ਆਉਂਦਾ ਵੀ ਉਚਾਈ ਤੋਂ ਡਾਊਨ ਨੂੰ ਆ ਰਿਹਾ।
ਨਹੀਂ ਇੰਡੀਆ
ਤੇ ਗਰੀਬ ਵਿਚਾਰਿਆਂ ਨੂੰ ਫਿਕਰ ਪਿਆ ਹੋਇਆ ਘਰਾਂ ਬਾਰਾਂ ਦਾ, ਉਹ ਖੜੇ ਮੂੰਹ ਉਦਾਸੇ ਜੇ ਕਰੀ ਖੜੇ ਆ। ਉਧਰ ਪਿੱਛੇ ਜਿਹੜੀ ਕਲੋਨੀ ਜੀ ਆ ਉਹਦੇ ਜਮ੍ਹਾਂ ਜੜ੍ਹਾਂ ਵਿੱਚ ਹੀ ਪਾਣੀ ਜਾ ਰਿਹਾ। ਵੈਸੇ ਇਹ ਥੋੜ੍ਹੇ ਟਾਈਮ ਦਾ ਹੀ ਹੁੰਦਾ, ਜਿਹੜੇ ਚੋਏ ਵਾਲੇ ਹੁੰਦੇ ਘਟ ਜਾਣਾ ਇਹ। ਜੀ ਆਹ ਚੜ੍ਹਾਈ ਚੱਲ ਪਈ ਆ ਮੋੜ ਵਾਲੀ, ਪਾਲ ਘਾਟ ਵਾਲੀਆਂ, ਜਿਹੜਾ ਉਹ ਮੰਡਵਾ ਘਾਟ ਆਉਂਦਾ।
ਉਹ ਬੰਦਾ ਉਹ ਬੰਦਾ ਖੜਾ ਦੇ ਉਹ ਬੰਦਾ
ਤੇ ਉਹ ਦੇਖੋ ਜੇ ਬੰਦਾ ਤੁਹਾਨੂੰ ਦੇਖ ਰਿਹਾ, ਉਹ ਜ਼ੂਮ ਕਰਿਆ ਉੱਪਰ ਖੜਾ।
ਦੇਖਣਾ।
ਤੇ ਇੱਥੋਂ ਬਸ ਇਹ ਚੜ੍ਹਾਈਆਂ ਚੱਲ ਪੈਂਦੀਆਂ ਨੇ ਮੰਡਵੇ ਘਾਟ ਵਾਲੀਆਂ। ਇੱਦੋਂ ਗਾਹਾਂ ਫਿਰ ਚਿੜੀਆ ਘਾਟ ਥੋੜ੍ਹਾ ਜਿਹਾ ਔਖਾ ਆਉਂਦਾ। ਉਹ ਇੱਥੇ ਤਾਂ ਖੜੇ ਸੀ ਵੀ ਆਹ ਨਾ ਇੱਕ ਚੜ੍ਹਾਈ ਆਉਂਦੀ ਆ ਇੱਥੇ, ਤਕਰੀਬਨ ਗੱਡੀ ਜਿਹੜਾ ਥੋੜ੍ਹਾ ਜਿਹਾ ਕੱਚਾ ਬੰਦਾ, ਦੇਖਣ ਨੂੰ ਇਹ ਨੋਰਮਲ ਲੱਗਦਾ ਮੋੜ, ਪਰ ਉਹ ਉੱਥੇ ਗੱਡੀ ਦੀ ਜਮਾਂ ਲੇਰ ਨਿਕਲ ਜਾਂਦੀ ਆ, ਕਿਉਂਕਿ ਉੱਥੋਂ ਤੁਸੀਂ ਧਿਆਨ ਨਾਲ ਦੇਖੋ ਉਹ ਨਾ ਇੱਕਦਮ ਹੋਰ ਕਿਵੇਂ ਜੇ ਬਣਾਈ ਹੋਈ ਆ, ਜਾਣੀ ਬੈਲੈਂਸਡ ਨਹੀਂ ਹੈਗਾ ਰੋਡ, ਜਿੱਦਾਂ ਅੰਦਰ ਨੂੰ ਦੱਬਵਾਂ ਹੁੰਦਾ ਉੱਥੋਂ ਬਰਾਬਰ ਜੇ ਹੋ ਜਾਂਦਾ। ਇਹ ਮੋੜ 'ਤੇ ਤਕਰੀਬਨ ਆਮ ਕਰਕੇ ਗੱਡੀਆਂ, ਜਿਹੜਾ ਹਿਸਾਬੀ ਕਿਤਾਬੀ ਆ ਉਹ ਤਾਂ ਲੈ ਜਾਂਦਾ ਕੱਢ ਕੇ, ਨਹੀਂ ਆਮ ਕਰਕੇ ਗੱਡੀਆਂ ਬੈਕ ਹੁੰਦੀਆਂ ਨੇ ਇੱਥੋਂ। ਅਸੀਂ ਖੜ੍ਹੇ ਸੀ ਸਾਹ ਭਰਨ ਨੂੰ, ਉਹ ਆ ਗਏ ਜੰਮੂ ਵਾਲਿਆਂ ਦੇ ਢਾਬੇ 'ਤੇ, ਅਤੇ ਰੋਟੀ ਪਾਣੀ ਦਾਲ ਲਵਾ ਲਈ ਅਤੇ ਆ ਗਈਆਂ ਰੋਟੀਆਂ। ਬਾਕੀ ਦੇ ਔਡਰ ਹੁਣ ਥੱਲੇ ਰਹਿ ਗਏ ਸਾਡੇ, ਆਹ ਨਾਲ ਦੇ ਪਾਸੇ ਪਏ ਚੌਲ ਚੂਲ ਆਏ, ਅਤੇ ਉਹ ਵੀ ਬੜਾ ਭੁਲੇਖਾ ਪਾਉਂਦੇ ਆ ਬਾਈ। ਫੱਟਿਆਂ ਦੇ ਉੱਤੇ ਇਹਨਾਂ ਨੇ ਫਲੈਕਸਾਂ ਲਾਈਆਂ ਹੋਈਆਂ ਨੇ। ਆ ਜਾਓ ਜਿਹਨੂੰ ਜਿਹਨੂੰ ਭੁੱਖ ਲੱਗੀ ਆ। ਕੀ ਹਾਲ ਨੇ ਮਿੱਤਰੋ ਪਿਆਰਿਓ? ਆਪਾਂ ਬੈਠੇ ਆ ਜੰਮੂ ਪੰਜਾਬ ਕਸ਼ਮੀਰੀ ਪੰਜਾਬੀ ਢਾਬੇ ਵਾਲੇ ਤੇ ਪਾਲਘਾਟ ਵਾਲੇ ਰਾਹ ਤੇ ਜਿਹੜਾ ਆਉਂਦਾ ਚਰੀਆ ਘਾਟ ਕੋਲ। ਤੇ ਵੱਜ ਗਏ ਆ ਤਕਰੀਬਨ 10 ਵੱਜਣ ਵਾਲੇ ਆ। ਨਾਲੇ ਤਾਂ ਮੈਚ ਦੇਖਦੇ ਸੀ IPL ਦਾ, ਤੇ ਨਾਲੇ ਦੁੱਧ ਫਿਰ ਪੈਕਟ ਲਿਆ ਸੀ। ਇਹ ਤੋਂ ਪਹਿਲਾਂ ਤਾਂ ਰੋਟੀ ਰਾਟੀ ਖਾ ਕੇ ਗੱਡੀ 'ਚ ਜਾ ਪਿਆ ਸੀ। ਰੁਕ ਤਾਂ ਗਏ ਕਿਉਂਕਿ ਮੀਂਹ ਅੱਜ ਜ਼ਿਆਦਾ ਸੀ। ਦੋ ਤਿੰਨ ਜਗ੍ਹਾ 'ਤੇ ਨਾ ਪਾਣੀ ਪਹਾੜਾਂ ਦੇ ਵਿੱਚ ਲੈਂਡ ਸਲਾਈਡ, ਪੱਥਰ ਪੁੱਥਰ ਡਿੱਗੇ ਹੋਏ ਸੀ। ਅੱਗੇ ਵੀ ਘਾਟ ਪੈਣੇ ਆ ਤੇ ਰਾਹ ਖਰਾਬ ਹੀ ਆ। ਮਾਲ ਕਿਹੜਾ ਆਪਣੇ ਕੋਲ ਕੱਚਾ ਪੱਕਾ ਮਾਲ ਆ। ਇਸ ਕਰਕੇ ਕਿਹਾ ਵੀ ਚੱਲ ਯਾਰ ਪੈ ਜਾਂਦੇ ਆ, ਸਵੇਰੇ ਨਿਕਲਾਂਗੇ ਆਰਾਮ ਨਾਲ, ਕੋਈ ਗੱਲ ਨਹੀਂ। ਊਂ ਵੀ ਰਾਤ ਨੂੰ ਟੱਕਰਾਂ ਹੀ ਮਾਰ ਰਹੀਆਂ ਸੀ, ਕਿਹੜਾ ਕਿਸੇ ਪਾਸੇ ਉਹ ਮੀਂਹ ਬਾਹਲਾ ਜ਼ਿਆਦਾ ਹੀ ਸੀਗਾ ਅੱਜ ਇੱਧਰ। ਹਾਂਜੀ, ਗੁੱਡ ਮਾਰਨਿੰਗ ਮਿੱਤਰੋ ਪਿਆਰਿਓ। 8:45, 9 ਹੀ ਵੱਜ ਗਏ ਤਕਰੀਬਨ। ਆਹਾ ਕਸ਼ਮੀਰੀ ਪੰਜਾਬੀ ਢਾਬੇ ਤੇ ਰੁਕ ਗਏ ਸੀ ਰਾਤ, ਤੇ ਹੁਣ ਆਏ ਆ। ਮੌਸਮ ਠੰਡਾ, ਕੱਲ੍ਹ ਮੀਂਹ ਬਹੁਤ ਪਿਆ ਹਨਾ। ਪਏ ਸਾਨੂੰ ਪੈਂਦੇ ਪੈਂਦੇ ਤਕਰੀਬਨ, ਮੈਨੂੰ ਪੈਂਦੇ ਪੈਂਦੇ ਨੂੰ, ਨਿੱਕਾ ਸ਼ਾਇਦ ਪਹਿਲਾਂ ਸੌਂ ਗਿਆ ਹੋਵੇ, ਤੇ ਮੈਨੂੰ ਪੈਂਦੇ ਪੈਂਦੇ ਨੂੰ 11, 11:30 ਹੋ ਗਏ ਸੀ। ਤੇ ਮੌਸਮ ਠੰਡਾ ਕਰਕੇ ਬਾਈ ਅਲਾਰਮ ਵੀ ਲਾਇਆ ਹੋਇਆ ਸੀ, ਅਲਾਰਮ ਲੂਰਮ ਦਾ ਪਤਾ ਹੀ ਨਹੀਂ ਲੱਗਿਆ। 8:30 ਵਜੇ ਹੁਣ ਅੱਖ ਖੁੱਲੀ, ਫੇਰ ਉੱਠਿਆ, ਹੁਣ ਬਸ ਚਾਹ ਪੀਂਦਾ ਉਹ। ਮੈਂ ਵੀ ਮੂੰਹ ਹੱਥ ਧੋ ਕੇ ਜੀ ਕਰਦਾ ਵੀ ਨਹਾ ਲਈਏ, ਕਿਉਂਕਿ ਕੱਲ੍ਹ ਚਲੋ ਚਾਲ ਹੀ ਆਏ ਆ, ਪਰਸੋਂ ਦੇ ਨਹਾਤੇ ਹੋਏ ਆ ਹਜ਼ੂਰ ਸਾਹਿਬ ਤੋਂ। ਤੇ ਪਰਸੋਂ ਵਾਲੀ ਰਾਤ, ਕੱਲ੍ਹ ਦਾ ਦਿਨ ਫਿਰ ਸਾਰਾ ਤੁਰੇ ਹੀ ਆਏ ਆ। ਅੱਜ ਨਹਾ ਲਈਏ ਹੁਣ। ਇਹਨਾਂ ਕੋਲੇ ਹੈਗਾ ਜੁਗਾੜ ਇੱਥੇ, ਪਾਣੀ ਪੂਣੀ ਤਾਜ਼ਾ ਹੈਗਾ, ਉਹ ਬਣੀ ਹੋਈ ਆ ਖੇਲ ਜੀ। ਚਲੋ ਠੀਕ ਆ ਮਿੱਤਰੋ, ਮਿਲਦੇ ਆ ਫਿਰ ਰੋਡ ਤੇ। ਤਿਆਰੀ ਕਰਦੇ ਕਰਾਉਂਦਿਆਂ ਨੂੰ 10 ਵੱਜ ਗਏ ਤੇ ਹੁਣ 10 ਵਜੇ ਚੱਲ ਪਾਉਣ ਲੱਗੇ ਆ। ਇੱਕ ਬੱਸ ਸਵੇਰੇ ਅੱਖ ਨਾ ਖੁੱਲਣ ਦੇ ਕਾਰਨ ਇੰਨਾ ਟਾਈਮ ਹੋ ਗਿਆ। ਤੇ ਚਲੋ ਕੋਈ ਨਾ, ਪ੍ਰਮਾਤਮਾ ਤੰਦਰੁਸਤੀ ਰੱਖੇ। ਉੱਦਾਂ ਵੀ ਟਾਰਗੇਟ ਅੱਜ ਦਾ ਇਹੀ ਸੀਗਾ ਵੀ MP ਪਾਰ ਕਰਾਂਗੇ, ਮੰਦਸੌਰ ਦੇ ਲਾਗੇ ਤਾਗੇ ਨੀਮਚ ਤੱਕ ਪਹੁੰਚਾਂਗੇ। ਜੇ 2 ਘੰਟੇ ਪਹਿਲਾਂ ਤੁਰ ਜਾਂਦੇ ਤਾਂ ਥੋੜ੍ਹਾ ਜਿਹਾ ਦਿਨ ਖੜੇ ਤੁਰ ਪਹੁੰਚ ਜਾਂਦੇ। ਹੁਣ ਇਹ ਆ ਵੀ ਰਾਤ ਨੂੰ 10, 11, 12 ਵਜੇ ਪਹੁੰਚ ਜਾਂਗੇ, ਕਿਉਂਕਿ ਅੱਜ ਰੈਸਟ ਮਾਰ ਕੇ ਕੱਲ੍ਹ ਨੂੰ ਗਾਂਹ ਰਾਜਸਥਾਨ ਕੱਢਾਂਗੇ। ਲਓ ਜੀ, ਢਾਬਾ ਕਸ਼ਮੀਰੀ ਪੰਜਾਬੀ ਢਾਬੇ ਤੋਂ ਤੁਰਨ ਤੋਂ ਬਾਅਦ ਫਿਰ ਨਾਲ ਹੀ ਅਗਲਾ ਘਾਟ ਸਟਾਰਟ ਹੋ ਜਾਂਦਾ, ਚਿਰੀਆ ਏਰੀਏ ਵਾਲਾ। ਚਿਰੀਆ ਅਸਲ ਦੇ ਵਿੱਚ ਇੱਥੇ ਇੱਕ ਪਿੰਡ ਜਿਹਾ, ਉਹ ਪਿੰਡ ਦੇ ਨਾਂ ਕਰਕੇ ਫਿਰ ਨਾਲ ਘਾਟਾਂ ਦੇ ਨਾਂ ਪੈ ਜਾਂਦੇ ਆ ਹਨਾ। ਜਿਵੇਂ ਉਹ ਗੁਜਰੀ ਘਾਟ, ਗੁਜਰੀ ਪਿੰਡ ਤਾਂ ਸਾਈਡ ਤੇ ਆ, ਕੋਲ ਦੀ ਰੋਡ ਲੰਘਦਾ, ਉਹਨੂੰ ਗੁਜਰੀ ਘਾਟ ਕਿਹਾ ਜਾਂਦਾ। ਇਸੇ ਤਰੀਕੇ ਹੀ ਜਿਹੜਾ ਇਹ ਢਾਬਾ ਟੱਪ ਕੇ ਪਰੇ ਪਾਲ ਵੱਲ ਨੂੰ ਘਾਟ ਆਉਂਦਾ, ਉਹਦੇ ਕੋਲੇ ਪਿੰਡ ਆਉਂਦਾ ਮੰਡਵਾ ਹੈ। ਵੈਸੇ ਤਾਂ ਉਹਨੂੰ ਹੈਲ ਪੜਾਵਾ ਘਾਟ ਵੈਸੇ ਸਪੈਲਿੰਗ ਆ ਉਹਦੇ। ਆਹ ਮੰਦਰ ਆ ਇੱਥੇ ਪਾਇਓ ਨਾ। ਦੇਖੋ ਜੀ, ਆਹ ਜਗ੍ਹਾ ਤੇ ਹਾਂ ਮੈਂ ਮਤਲਬ ਕੱਢਿਆ ਸੀ ਦਿਲ ਚੋਂ।
ਹੌਲੀ ਹੌਲੀ ਮੈਂ ਲਾਉਣਾ, ਕੋਈ ਨਹੀਂ।